ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕਾ ਮਾਈ ਜੁਗਤ ਵਿਆਈ।
ਵਿਆਹੀ ਨਹੀਂ ਕਹਿਣਾ, ਵਿਆਹੀ ਪੋਲਾ ਬੋਲਣਾ। ਏਕਾ ਮਾਈ ਜੁਗਤ ਵਿਆਹੀ।
ਤਿੰਨ ਚੇਲੇ ਪਰਵਾਣ।
ਇਹ ਤਿੰਨ ਥੋੜਾ ਜਿਹਾ ਕੱਸ ਕੇ ਬੋਲਣਾ, ਤਿੰਨ ਇੱਥੇ ਪੋਲਾ ਨਹੀਂ ਬੋਲਣਾ, ਕੱਸ ਕੇ ਬੋਲਣਾ। ਤਿੰਨ ਚੇਲੇ ਪਰਵਾਨ।
ਇੱਕ ਸੰਸਾਰੀ ਇੱਕ ਭੰਡਾਰੀ।
ਇਹ ਸੰਸਾਰੀ ਨੰਨਾ ਪੂਰਾ ਲਾ ਕੇ ਸੰਸਾਰੀ ਨਹੀਂ ਕਹਿਣਾ, ਇੱਕ ਸੰਸਾਰੀ ਇੱਕ ਭੰਡਾਰੀ।
ਇੱਕ ਲਾਏ ਦੀ ਬਾਣ।
ਇਹ ਪਾਠ ਇਸੇ ਤਰ੍ਹਾਂ ਹੀ ਬੋਲਣਾ, ਇੱਕ ਲਾਏ ਦੀ, ਇੱਥੇ ਠਮਕ ਲਾ ਦੇਣੀ ਹੈ। ਵੱਖਰਾ ਪਾਠ ਕਰਨਾ, ਦੀਵਾਨ ਇਕੱਠਾ ਨਹੀਂ ਬੋਲਣਾ। ਇੱਕ ਦੀ ਲੈਤਾ ਕਰਨ ਦੀ ਬਾਣ ਹੈ, ਆਦਤ ਹੈ, ਸੁਭਾਅ ਹੈ। ਇੱਕ ਲਾਏ ਦੀ ਬਾਣ, ਦੂਸਰਾ ਪਾਠ ਦੀਵਾਨ ਵੀ ਹੈ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਉਹਨਾਂ ਨਦਰ ਨਾ ਆਵੈ।
ਉਹਨਾਂ ਊੜਾ ਖੁੱਲੇ ਮੂਲ ਹੈ, ਉਹਨਾਂ ਨਹੀਂ ਕਹਿਣਾ। ਉਹ ਵੇਖੈ ਉਹਨਾਂ ਨਦਰ ਨਾ ਆਵੈ।
ਬਹੁਤਾ ਏਹੁ ਵਿਡਾਣ। ਆਦੇਸ
ਇਕੱਠਾ ਆਦੇਸ਼।
ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਆਸਣ ਲੋਏ, ਆਸਣ ਲੋਏ ਲੋਏ ਨਹੀਂ ਕਹਿਣਾ, ਆਸਣ ਲੋਏ ਲੋਏ ਭੰਡਾਰ। ਹਰੇਕ ਲੋਕ ਦੇ ਵਿੱਚ ਉਸ ਵਾਹਿਗੁਰੂ ਦਾ ਆਸਣ ਹੈ, ਹਰੇਕ ਲੋਕ ਦੇ ਵਿੱਚ ਉਸ ਦੇ ਭੰਡਾਰੇ ਜਿਹੜੇ ਨੇ ਲਬਾ ਲਬ ਨੱਕੋ ਨੱਕ ਭਰੇ ਹੋਏ ਹਨ।
ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਇਕ ਦੂ ਜੀਭਉ ਲੱਖ ਹੋਹਿ।
ਹਾਂ, ਇਹ ਇੱਕ ਦੂ ਜਿਹੜਾ ਪਾਠ ਹੈ ਸੰਬੰਧਕ ਬੋਲਣਾ। ਜੀਭੋ, ਇਸ ਦਾ ਉਚਾਰਨ ਜੀਭੋ ਉਚਾਰਨ ਕਰਨਾ, ਜੀਭੋ ਨਹੀਂ ਕਹਿਣਾ, ਜੀਬੋ ਨਹੀਂ ਬੱਬੇ ਨਾਲ ਬੋਲਣਾ, ਭੱਬੇ ਦੇ ਕਨੌੜਾ ਹੈ। ਇੱਕ ਦੂ ਜੀਭੋ ਲੱਖ ਹੋਹਿ, ਲੱਖ ਹੋਵੈ, ਲੱਖ ਵੀਸ, ਵੀਸ ਵਾਵੇ ਨਾਲ ਬੋਲਣਾ ਹੈ, ਬੱਬੇ ਦੇ ਨਾਲ ਨਹੀਂ ਬੋਲਣਾ, ਵੀਸ ਨਹੀਂ ਕਹਿਣਾ ਹੈ।
ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼।
ਹਾਂ, ਇਹ ਵੀ ਜਗਦੀਸ਼ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਏਕ ਨਾਮ ਜਗਦੀਸ਼, ਜਗਦੀਸ਼ ਇਸ ਤਰ੍ਹਾਂ ਬੋਲਣਾ ਹੈ।
ਏਤ ਰਾਹੇ ਪਤ ਪਵੜੀਆ ਚੜੀਐ ਹੋਏ ਇੱਕੀਸ।
ਇੱਕੀਸ ਇੱਕੀਸ ਉਚਾਰਨ ਕਰਨਾ ਹੈ। ਏਤ ਰਾਹਿ ਪਤ ਪਵੜੀਆ ਚੜੀਐ ਹੋਏ ਇੱਕੀਸ।
ਸੁਣ ਗੱਲਾ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦ
ਇਹ ਗੱਲਾਂ ਹੀ ਬੋਲਣਾ ਹੈ। ਗੁਰਬਾਣੀ ਚ ਗੱਲਾਂ ਵੀ ਪਦ ਆ ਜਾਂਦਾ ਹੈ। ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਨ। ਉੱਥੇ ਸ੍ਰੀ ਰਾਗ ਦੇ ਵਿੱਚ ਗੱਲਾਂ ਲੱਲੇ ਦੇ ਕੰਨੇ ਉੱਤੇ ਬਿੰਦੀ ਲੱਗੀ ਹੋਈ ਹੈ, ਇੱਥੇ ਗੱਲਾਂ ਹੀ ਉਚਾਰਨ ਕਰਨਾ ਹੈ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ।
ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ।
ਆਖਣ ਜੋਰ ਚੁੱਪੈ ਨਹਿ ਜੋਰ।
ਹਾਂਜੀ, ਆਖਣ ਜੋਰ ਚੁੱਪੈ ਨਹਿ ਜੋਰ।
ਜੋਰ ਨਾ ਮੰਗਣ।
ਗੱਗਾ ਲਾ ਕੇ ਮੰਗਣ,
ਜੋਰ ਨਾ ਮੰਗਣ ਦੇਣ।
ਉੱਤੇ ਟਿੱਪੀ ਵੀ ਹੈ, ਮੰਗਣ ਕਵਾਂਗੇ ਤਾਂ ਟਿੱਪੀ ਰਹਿ ਜੇਗੀ। ਮੰਗਣ।
ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ ਮਰਨ ਨਹਿ ਜੋਰ। ਜੋਰ ਨਾ ਰਾਜਮਾਲ ਮਨ ਸੋਰ।
ਹਾਂਜੀ, ਇਹ ਵਿਸਰਾਮ ਸੰਪਰਦਾ ਦੇ ਵਿੱਚ ਜੋਰ ਨਾ ਰਾਜਮਾਲ ਇੱਥੇ ਲਵਾਇਆ ਜਾਂਦਾ ਹੈ। ਜੋਰ ਨਾ ਰਾਜਮਾਲ ਮਨ ਸੂਰ।
ਜੋਰ ਨਾ ਸੁਰਤੀ ਗਿਆਨ ਵਿਚਾਰ। ਜੋਰ ਨਾ ਜੁਗਤੀ ਛੁੱਟੈ ਸੰਸਾਰ।
ਇਹ ਦੋਵੇਂ ਵਿਸਰਾਮ ਇਸੇ ਤਰ੍ਹਾਂ ਹੀ ਲਾਉਣੇ ਹਨ, ਸੰਪਰਦਾ ਚ ਇਸੇ ਤਰ੍ਹਾਂ ਹੀ ਲਵਾਏ ਜਾਂਦੇ ਹਨ। ਜੋਰ ਨਾ ਇੱਥੇ ਵਿਸਰਾਮ, ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ, ਛੁਟੈ ਇਸ ਤਰ੍ਹਾਂ ਬੋਲਣਾ।
ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ।
ਰਾਤੀ ਰੁੱਤੀ ਥਿੱਤੀ ਵਾਰ।
ਰੂਤੀ ਦਲੈਂਕੜ ਨਹੀਂ ਲਾਉਣੇ, ਰਾਤੀ ਰੁੱਤੀ ਥਿੱਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ।
ਹਾਂਜੀ, ਵਿੱਚ ਪਦ ਦੇ ਵਿਸਰਾਮ ਹੈ, ਤਿਸ ਵਿੱਚ ਧਰਤੀ ਥਾਪ ਰੱਖੀ, ਤੇ ਠਮਕ ਲਾ ਕੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ।
ਤਿਸ ਵਿੱਚ ਜੀਅ ਜੁਗਤ ਕੇ ਰੰਗ।
ਹਾਂਜੀ, ਕੇ ਰੰਗ, ਠੀਕ ਹੈ।
ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਇ ਵਿਚਾਰ। ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ ਪੰਚ ਪਰਵਾਣ। ਨਦਰੀ ਕਰਮ ਪਵੈ ਨੀਸਾਨ। ਕੱਚ ਪਕਾਈ ਉਥੈ ਪਾਏ। ਨਾਨਕ ਗਿਆ ਜਾਪੈ ਜਾਏ।
ਧਰਮ ਖੰਡ ਕਾ ਇਹੋ ਧਰਮ।
ਇੱਥੇ ਹੋੜਾ ਆ ਗਿਆ ਹੈ, ਇਹੋ ਉਚਾਰਨ ਕਰਨਾ ਹੈ, ਇੱਥੇ ਇਹੋ ਨਹੀਂ ਬੋਲਣਾ ਹੈ, ਹਾਹੇ ਔਂਕੜ ਨਹੀਂ, ਇੱਥੇ ਇਹੋ ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈ ਸੰਤਰ, ਕੇਤੇ ਕਾਨ ਮਹੇਸ਼।
ਹਾਂ, ਇਹ ਕਾਨ ਉਚਾਰਨ ਕਰਨਾ ਹੈ, ਭਾਰਾ ਕ੍ਰਿਸ਼ਨ ਦਾ ਵਾਚਕ ਹੈ, ਕਾਨ ਨਹੀਂ ਕਹਿਣਾ ਹੈ। ਕੀਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ।
ਰੂਪ ਰੰਗ ਕੇ ਵੇਸ।
ਕੇਤੀਆ ਕਰਮ ਭੂਮੀ ਮੇਰ ਕੇਤੇ।
ਹਾਂਜੀ, ਕਰਮ ਭੂਮੀ ਸੰਬੰਧਕ ਪਾਠ ਹੈ। ਕੀਤੀਆ ਕਰਮ ਭੂਮੀ ਮੇਰ ਕੀਤੇ।
ਕੇਤੇ ਧੂ ਉਪਦੇਸ਼।
ਹਾਂ, ਧੂ ਉਚਾਰਨ ਕਰਨਾ ਹੈ ਦਲੈਂਕੜ ਦੇ ਨਾਲ ਧੂ, ਕਈ ਧੂ ਔਂਕੜ ਬੋਲ ਜਾਂਦੇ ਆ, ਧੂ ਇਸ ਤਰ੍ਹਾਂ ਨਹੀਂ ਬੋਲਣਾ। ਕੀਤੇ ਧੂ ਉਪਦੇਸ਼।
ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁੰਨ ਕੇਤੇ।
ਮੁੰਨ ਨਹੀਂ ਕਹਿਣਾ, ਮੌਨ ਪੋਲਾ ਬੋਲਣਾ ਹੈ। ਕੇਤੇ ਦੇਵ ਦਾਨਵ ਮੌਨ ਕੇਤੇ।
ਕੇਤੇ ਰਤਨ ਸਮੁੰਦ, ਕੇਤੀਆ ਖਾਣੀ ਕੇਤੀਆ ਬਾਣੀ। ਕੇਤੇ ਪਾਤ ਨਰਿੰਦ, ਕੇਤੀਆ ਸੁਰਤੀ ਸੇਵਕ ਕੇਤੇ।
ਦੋਵੇਂ ਕੱਕੇ ਸ਼ੁੱਧ ਇਸੇ ਤਰ੍ਹਾਂ ਬੋਲਨੇ ਹਨ, ਸੇਵਕ ਕੇਤੇ।
ਨਾਨਕ ਅੰਤ ਨਾ ਅੰਤ।
ਨਾਨਕ ਅੰਤ ਨਾ, ਇੱਥੇ ਠਹਿਰਾ ਦੇ ਕੇ ਬੋਲਣਾ, ਠਮਕ ਲਾ ਕੇ ਬੋਲਣਾ। ਨਾਨਕ ਅੰਤ ਨਾ ਅੰਤ।
ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ।
ਚਾਲ ਅਨੁਸਾਰ ਵਿਨੋਦ ਤੇ ਵਿਸਰਾਮ ਹੈ। ਤਿੱਥੈ ਨਾਦ ਵਿਨੋਦ ਕੋਡ ਆਨੰਦ।
ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾ ਕਥਿਆ ਨਾ ਜਾਹਿ।
ਇੱਥੇ ਵੀ ਨੰਨੇ ਕੰਨਾ ਨਾ ਆ ਗਿਆ ਹੈ, ਤੱਤੇ ਕੰਨਾ ਹੈ ਤਾ, ਤਾ ਕੀਆ ਇਕੱਠਾ ਨਹੀਂ ਕਹਿ ਦੇਣਾ, ਤਾ ਕੀਆ ਗੱਲਾ ਕਥੀਆ ਨਾ ਜਾਹਿ।
ਜੇ ਕੋ ਕਹੈ ਪਿਛੈ ਪਛਤਾਏ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਇਸੇ ਤਰ੍ਹਾਂ ਬੋਲਣਾ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ।
ਸੁਰਾ ਸਿੱਧਾ ਕੀ, ਇੱਥੇ ਠਮਕ ਲਾ ਦੇਣੀ ਹੈ, ਕੀ ਸੁੱਧ ਨਹੀਂ ਕਹਿਣਾ ਹੈ। ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁੱਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।